ਓ ਬੁੱਗੇ, ਬੁੱਗੇ, ਫੋਨ ਨਾ ਕੱਟ, ਪ੍ਰੈਸ ਲਾਈ ਹੋਈ, ਮੈਂ ਚਾਰਜ ਲਾਉਣਾ ਏ।
ਓ ਪਰੇ ਜਾ ਭੂੰਡ ਆਸ਼ਕਾ, ਮੈਨੂੰ ਪ੍ਰੈਸ ਕਰ ਲੈਣ ਦੇ ਕੱਪੜੇ ਯਾਰ।
ਬੁੱਗੇ, ਬੁੱਗੇ! ਕੰਨ ਸਾੜਤਾ ਈ ਸਾਲਿਆ।
ਮੈਂ ਸਾੜਿਆ? ਉਹ ਪ੍ਰੈਸ ਤੂੰ ਆਪ ਫੜੀ ਆ।
ਹਾਏ।
ਬੜੀ ਗਰਮ ਹੋਈ ਆ।
ਹੈਲੋ ਬੁੱਗੇ, ਆਵਾਜ਼ ਨਹੀਂ ਆਉਂਦੀ। ਹੈਲੋ।
ਵੀਰ, ਕੰਨ ਸੜ ਗਿਆ ਤੇਰਾ।
ਹੈਲੋ ਬੁੱਗੇ, ਹਾਏ ਇੱਧਰਲੇ ਕੰਨ ਚੋਂ ਆਵਾਜ਼ ਆਉਂਦੀ। ਹਾਏ ਇੱਧਰਲਾ ਬੁੱਗੇ ਕੰਨ ਸੜ ਗਿਆ ਈ।
ਉਦੋਂ ਪਕੌੜੇ ਵੀ ਖਾਈ ਜਾਨਾ ਹਾਂ, ਬ੍ਰੈਡ ਵਾਲੇ ਪਕੌੜੇ ਖਾਈ ਜਾਨਾ, ਸਮੋਸੇ ਖਾਈ ਜਾਨਾ, ਮਗਰੇ ਕੋਲਡ ਡਰਿੰਕਾਂ ਧੱਕੀ ਜਾਨਾ ਹਾਂ, ਤੇ ਬਿਮਾਰ ਹੋਣਾ ਹੀ ਆ।
ਵੀਰ, ਮੈਨੂੰ ਠੰਡ ਲੱਗਣ ਡਈ, ਮੇਰੇ ਉੱਤੇ ਰਜਾਈ 'ਚ ਕੰਬਲ ਪਾ ਦੇ ਵੀਰ, ਮੈਂ ਠੀਕ ਨਹੀਂ ਹੈਗਾ।
ਤੇ ਤੈਨੂੰ ਕੁਛ ਹੋ ਨਾ ਜਾਵੇ ਤਾਂ ਤੇ ਤੇਰੇ ਲਾਗੇ ਮੈਂ ਸਰ੍ਹਾਣੇ ਬੈਠਾ ਆ। ਸੌਂ ਜਾ, ਮੈਂ ਭਾਵੇਂ ਨਹੀਂ ਰਜਾਈ ਉੱਤੇ ਲੈਣਾ ਆਪਣੇ।
ਵੇ ਮੁੰਡਿਆ, ਉੱਠ।
ਮਾਤਾ ਚੁੱਪ ਕਰ, ਮੁੰਡਾ ਸੁੱਤਾ, ਉੱਤੇ ਰਜਾਈ ਪਾਈ ਐ, ਠੰਡ ਲੱਗ ਜੂਗੀ ਉਹਨੂੰ।
ਕੰਜਰਾ, ਉਹ ਤੇ ਰਜਾਈ ਤੋਂ ਬਿਨਾਂ ਸੁੱਤਾ ਏ।
ਬਿਮਾਰ ਬੰਦੇ ਨੂੰ ਨਹੀਂ ਕੁਛ ਪਤਾ ਲੱਗਦਾ। ਰਜਾਈ ਨਹੀਂ ਲਾਉਣੀ, ਬਿਮਾਰ ਹੋ ਜਾਏਗਾ। ਉੱਤੇ ਲੈ।
ਚੱਲ ਤੂੰ ਇਹਦੇ ਲਾਗੋਂ ਉੱਠ, ਤੈਨੂੰ ਇਹਦੇ ਲਾਗੇ ਬਿਠਾਉਣਾ ਨਹੀਂ ਆ। ਤੂੰ ਠੀਕ ਹੋਏ ਨੂੰ ਇਹਨੂੰ ਬਿਮਾਰ ਕਰ ਦੇਣਾ।
ਵੀਰੇ, ਲਾਈਟ ਬੰਦ ਕਰ ਦੇ।
ਉਹ ਕਰਤੀ ਆ ਸ਼ੇਰਾ ਲਾਈਟ ਬੰਦ। ਜੇ ਪਿਸ਼ਾਬ ਪਸ਼ੂਬ ਕਰਨ ਜਾਣਾ ਨਾ ਤੇ ਲਾਈਟ ਜਗਾ ਲਈਂ ਮੇਰਾ ਵੀਰ, ਹਨੇਰੇ 'ਚ ਨਾ ਵੱਜਦਾ ਫਿਰੀਂ ਕੰਧਾਂ 'ਚ।
ਠੀਕ ਆ ਵੀਰ।
ਮੈਂ ਪਿਸ਼ਾਬ ਕਰ ਆਵਾਂ।
ਲਾਈਟ ਜਗਾ ਲਈਂ ਵੀਰ।
ਓ ਵੀਰੇ, ਮੇਰਾ ਤੇ ਘਰ ਆ, ਮੈਨੂੰ ਤੇ ਚੱਪੇ ਚੱਪੇ ਦਾ ਪਤਾ, ਮੈਂ ਤੇ ਕਦਮ ਕਦਮ ਗਿਣ ਕੇ ਚੱਲਦਾ ਆ। <laughs> ਮੈਂ ਤੇ ਅੱਖਾਂ ਮੀਟ ਕੇ ਚੱਲ ਪੈਣਾ ਆ।
ਓਏ, ਕੀ ਹੋ ਗਿਆ?
ਮੈਨੂੰ ਤੇ ਕੁਛ ਨਹੀਂ ਹੋਇਆ ਵੀਰੇ, ਉਹ ਥੱਲੇ ਬਿੱਲੀ ਐਸ ਵੇਲੇ ਆਉਂਦੀ ਹੁੰਦੀ ਆ। ਹੋਇਆ ਮੇਰਾ ਵੀਰ, ਮੈਨੂੰ ਤੇ ਚੱਪੇ ਚੱਪੇ ਦਾ ਪਤਾ ਹੈ। ਗੋਡਾ ਗਿਆ ਮੇਰਾ।
ਵੀਰ, ਮੈਨੂੰ ਲੱਗਾ ਤੂੰ ਠੇਡਾ ਖਾ ਕੇ ਡਿੱਗਾ ਵਾ, ਤਾਂਹੀਓ ਤੈਨੂੰ ਮੈਂ ਕਿਹਾ ਲਾਈਟ ਜਗਾ ਲਾ।
ਨਹੀਂ ਨਹੀਂ ਵੀਰੇ, ਮੈਂ ਡਿੱਗਾ ਥੋੜ੍ਹੀ ਆ, ਮੈਂ ਐਕਸਰਸਾਈਜ਼ ਕਰਦਾ ਨਾ ਕੋਲੇ।
ਪੁੱਤ, ਥੱਲੇ ਕਾਹਤੋਂ ਲੰਮੇ ਪਿਆ ਏਂ? ਨਹੀਂ ਮੰਮੀ, ਮੈਂ ਤੁਹਾਡੇ ਚਰਨਾਂ 'ਚ ਲੰਮੇ ਪੈਣਾ ਆ, ਤੁਸੀਂ ਸੌਂ ਜਾਓ। ਨਹੀਂ ਮੇਰੇ ਪੁੱਤ, ਬੈੱਡ ਤੇ ਲੰਮੇ ਪੈ ਜਾ ਅੱਜ। ਨਹੀਂ ਮੰਮੀ, ਮੈਂ ਚਰਨਾਂ 'ਚ ਲੰਮੇ ਪੈਣਾ, ਤੁਸੀਂ ਸੌਂ ਜਾਓ। ਚੱਲ ਠੀਕ ਹੈ ਪੁੱਤ, ਪੈ ਜਾ ਲੰਮੇ ਫਿਰ।
ਮਾਂ ਦੀ ਮਮਤਾ ਹੈ। ਗਾਂਹ ਹੋਵੋ, ਇੱਥੇ ਹੀ ਲੰਮੇ ਪੈ ਜਾਣਾ ਹੈ। ਥੱਲੇ ਤੇ ਮਾਰ ਦੋਗੇ ਤੁਸੀਂ। ਆ ਤਾਂ ਠੰਡ ਜਿਹੀ ਲੱਗਣ ਡਈ ਅੱਜ, ਮੇਰਾ ਤਾਂ ਨਾ ਹੀ ਨਹਾਵਾਂ।
ਤੇ ਅੱਗੇ ਕਿਹੜਾ ਨਹਾਉਣਾ ਤੂੰ?
ਲੈ ਮੰਮੀ, ਅੱਜ ਬਤਾਊਂ ਬਣਾਈਂ।
ਓ ਹੈਲੋ, ਬਤਾਊਂ ਬਤਾਊਂ ਨਹੀਂ ਮੈਂ ਖਾਣੇ। ਬਤਾਊਂ ਕੌਣ ਖਾਂਦਾ ਹੈ? ਕੌਣ ਲੈ ਕੇ ਆਉਂਦਾ ਘਰ 'ਚ ਬਤਾਊਂ? ਬਤਾਊਂ ਨਹੀਂ ਧਰਨੇ ਮਾਤਾ। ਸਵਾਹ ਖਾ ਲਾ ਫਿਰ ਕੰਜਰਾ।
ਸੌਖਾ ਵਾ, ਕੱਟ ਕੇ ਖਾਣੇ ਕਿ ਭਰ ਕੇ ਖਾਣੇ ਬਤਾਊਂ, ਦੱਸ ਹੁਣ।
ਭਰ ਕੇ ਬਣਾ ਲਿਓ, ਉਹ ਸਵਾਦ ਬਣਦੇ ਆ।
ਵੈਸੇ ਮਾਤਾ ਨੇ ਤੇਰੇ ਤੜਕਾ ਬੜਾ ਘੈਂਟ ਲਾਇਆ ਸੀ ਚਪੇੜ ਮਾਰ ਕੇ।
ਮਿਰਚ ਹੁਣ ਭਾਵੇਂ ਘੱਟ ਹੀ ਪਾਇਓ।
ਭਾਜੀ, ਮੈਂ ਸੁਣਿਆ ਕੋਕਾ ਜਿਊਲਰ ਵਾਲਿਆਂ ਕੋਲ ਮਦਰ ਡੇ ਤੇ ਆਫਰ ਲੱਗੀ ਹੋਈ ਆ।
ਤੁਸੀਂ ਭਾਜੀ ਆਹ ਦੇਖੋ, ਨਵੀਆਂ ਨਵੀਆਂ ਚੂੜੀਆਂ ਅਸੀਂ ਰੈਡੀ ਕੀਤੀਆਂ ਹੈ ਮਦਰ ਡੇ ਦੇ ਉੱਤੇ। ਇਹ ਵੀ ਚੈੱਕ ਕਰੋ, ਇਹ ਵਾਲੇ ਨੇ ਲੋਕਲ ਡਿਜ਼ਾਈਨ ਬਣੇ ਆ, ਬਹੁਤ ਪਿਆਰੇ ਡਿਜ਼ਾਈਨ ਨੇ ਇਹ ਵਾਲੇ। ਇਹ ਵੇਖੋ, ਨਵੀਂ ਮਟਰ ਮਾਲਾ ਆਪਾਂ ਰੈਡੀ ਕੀਤੀਆਂ ਨੇ। ਤੁਹਾਡੇ ਮੰਮੀ ਪਾਪਾ ਇੰਡੀਆ ਨੇ, ਕੋਈ ਵੀ ਇੰਡੀਆ ਵੀ ਆ, ਉਹਨਾਂ ਨੂੰ ਤੁਸੀਂ ਡਿਜ਼ਾਈਨ ਪਸੰਦ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ WhatsApp ਤੇ ਕਾਲ ਕਰਕੇ ਉਹਨਾਂ ਨੂੰ ਆਪਣੇ ਕੋਲ ਡਿਜ਼ਾਈਨ ਵੀ ਤੁਸੀਂ ਪਸੰਦ ਕਰਾ ਸਕਦੇ ਹੋ। ਤੇ ਨਾਲੇ ਸਾਡੇ ਕੋਲ ਲੇਬਰ ਤੇ ਵੀ ਮਦਰ ਡੇ ਤੇ 70% ਆਫ ਲੱਗੀ ਹੋਈ ਹੈ। ਤੇ ਨਾਲੇ ਤੁਸੀਂ ਡਾਇਮੰਡ ਦਾ ਵੀ ਕੋਈ ਸਮਾਨ ਦੇਣਾ ਚਾਹੁੰਦੇ ਹੋ, ਉਹ ਤੇ ਵੀ 70% ਆਫ ਹੈ।
ਵਾਹ ਯਾਰ, ਤੂੰ ਆਪਣੀ ਮਦਰ ਨੂੰ ਕਿੰਨਾ ਪਿਆਰ ਕਰਦਾ ਵਾ, ਤੂੰ ਉਹਨਾਂ ਵਾਸਤੇ ਗਿਫਟ ਲੈਣ ਲੱਗਾ ਵਾ।
ਨਹੀਂ, ਮੈਂ ਮੰਮੀ ਵਾਸਤੇ ਨਹੀਂ ਲੈਣ ਲੱਗਾ, ਮੈਂ ਸੱਸ ਮਾਂ ਵਾਸਤੇ ਲੈਣ ਲੱਗਾ ਆਂ। ਤੁਸੀਂ ਆਪਣੀ ਮੰਮੀ ਲਈ ਲੈਣ ਲੱਗੇ ਜੇ?
ਨਹੀਂ ਵੀਰ, ਮੈਂ ਆਪਣੀ ਸੱਸ ਵਾਸਤੇ ਲੈਣ ਲੱਗਾ।
ਤੂੰ ਵੀ ਮੇਰੇ ਵਾਂਗੂ ਸੱਸ ਹੀ ਅੱਗੇ ਰੱਖੀ ਆਪਣੀ। ਚੱਲ, ਆਪਣੀ ਆਪਣੀਆਂ ਮੰਮੀਆਂ ਨੂੰ ਡੈਡੀ ਲੈ ਦੂਗਾ।